Hallelujah. Praise the Lord. God bless you. ਜੈ ਮਸੀਹ ਦੀ ਸਾਰਿਆਂ ਨੂੰ। ਅੱਜ ਪਰਮੇਸ਼ਵਰ ਸਾਨੂੰ ਪ੍ਰਾਰਥਨਾ ਕਰਨੀ ਸਿਖਾਉਣਗੇ ਵਚਨ ਦੇ ਦੁਆਰਾ, ਕਿਉਂਕਿ ਪਰਮੇਸ਼ਵਰ ਆਪਣੇ ਲੋਕਾਂ ਨੂੰ ਹਮੇਸ਼ਾ ਹੀ ਆਪਣੇ ਵਚਨ ਦਿੰਦੇ ਨੇ ਤਾਂ ਕਿ ਅਸੀਂ ਉਹਨਾਂ ਵਚਨਾਂ ਦੇ ਦੁਆਰਾ ਪ੍ਰਾਰਥਨਾ ਕਰੀਏ ਔਰ ਆਪਣੇ ਬੰਧਨਾਂ ਨੂੰ, ਆਪਣੀ ਸਰੀਰਕ ਚੰਗਿਆਈ ਨੂੰ ਲੈ ਸਕੀਏ, ਆਪਣੇ ਬੰਧਨਾਂ ਨੂੰ ਤੋੜ ਸਕੀਏ। ਅੱਜ ਪਰਮੇਸ਼ਵਰ ਨੇ ਸਾਨੂੰ ਵਚਨ ਦਿੱਤਾ ਹੈ। ਪਰਮੇਸ਼ਵਰ ਨੇ ਆਪਣੇ ਵਚਨ ਵਿੱਚ ਕਿਹਾ ਹੈ, ਯਸ਼ਾਇਆ ਦੀ ਪੁਸਤਕ ਉਹਦਾ ਤਰਤਾਲੀ ਅਧਿਆਏ ਉਹਦੀ ਦੋ ਆਇਤ ਵਿੱਚ, ਜਦ ਤੂੰ ਪਾਣੀਆਂ ਦੇ ਵਿੱਚੋਂ ਦੀ ਲੰਘੇਗਾ, ਮੈਂ ਤੇਰੇ ਅੰਗ ਸੰਗ ਹੋਵਾਂਗਾ, ਅਤੇ ਜਦ ਨਦੀਆਂ ਦੇ ਵਿੱਚੋਂ ਦੀ, ਉਹ ਤੈਨੂੰ ਨਾ ਡੁਬੋਣਗੀਆਂ, ਅਤੇ ਜਦ ਅੱਗ ਵਿੱਚੋਂ ਦੀ ਚੱਲੇਗਾ, ਉਹ ਤੈਨੂੰ ਨਾ ਸਾੜੇਗੀ, ਨਾ ਲਾਟ ਤੇਰੇ ਉੱਤੇ ਬਲੇਗੀ। Praise the Lord. Hallelujah. ਪਰਮੇਸ਼ਵਰ ਅੱਜ ਇਸ ਵਚਨ ਦੇ ਦੁਆਰਾ ਸਾਨੂੰ ਵੱਡੀ ਆਸ਼ੀਸ਼, ਵੱਡੀ ਬਰਕਤ ਦੇਣਗੇ। ਆਓ ਅਸੀਂ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਮਹਾਨ, ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡੀ ਦਇਆ ਦੇ ਲਈ, ਤੁਹਾਡੀ ਕਿਰਪਾ ਦੇ ਲਈ, ਤੁਹਾਡੇ ਅਨੁਗ੍ਰਹਿ ਦੇ ਲਈ ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਿਤਾ। ਸੱਚਮੁੱਚ ਤੁਸੀਂ ਮਹਾਨ ਪਰਮੇਸ਼ਵਰ ਹੋ ਮੇਰੇ ਪ੍ਰਭੂ, ਸਰਵ ਸ਼ਕਤੀਮਾਨ ਪਰਮੇਸ਼ਵਰ ਹੋ ਮੇਰੇ ਪਿਤਾ। ਤੁਹਾਡੀ ਦਇਆ, ਤੁਹਾਡੀ ਕਿਰਪਾ, ਤੁਹਾਡਾ ਅਨੁਗ੍ਰਹਿ ਸਦਾ ਸਦਾ ਦਾ ਹੈ ਮੇਰੇ ਪਿਤਾ ਪਰਮੇਸ਼ਵਰ। ਅੱਜ ਉਹੀ ਦਇਆ ਤੁਹਾਡੇ ਲੋਕਾਂ ਦੇ ਜੀਵਨ ਉੱਤੇ ਹੋਵੇ ਮੇਰੇ ਪਿਤਾ, ਔਰ ਅੱਜ ਦਾ ਇਹ ਵਚਨ ਮੇਰੇ ਪਰਮੇਸ਼ਵਰ ਸੱਚਮੁੱਚ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚ ਵੱਡੇ ਛੁਟਕਾਰੇ, ਵੱਡੀਆਂ ਚੰਗਿਆਈਆਂ ਨੂੰ ਲੈ ਕੇ ਆਵੇ ਮੇਰੇ ਪਿਤਾ। ਤੁਸੀਂ ਕਿਹਾ ਮੇਰੇ ਪਰਮੇਸ਼ਵਰ ਆਪਣੇ ਵਚਨ ਦੇ ਵਿੱਚ ਕਿ ਜਦ ਤੂੰ ਪਾਣੀਆਂ ਦੇ ਵਿੱਚੋਂ ਦੀ ਲੰਘੇਗਾ, ਉਹ ਤੈਨੂੰ ਡੁਬੋ ਨਾ ਸਕਣਗੇ ਮੇਰੇ ਪਿਤਾ। ਇਹ ਸੱਚਮੁੱਚ ਤੁਸੀਂ ਆਪਣੇ ਵਚਨ ਦੇ ਅਨੁਸਾਰ ਕਰਕੇ ਦਿਖਾਇਆ ਹੈ ਮੇਰੇ ਪਿਤਾ। ਔਰ ਪ੍ਰਭੂ, ਜਦੋਂ ਮੂਸਾ ਪਰਜਾ ਦੇ ਨਾਲ ਉਹ ਪ੍ਰਭੂ ਮਿਸਰ ਦੀ ਗੁਲਾਮੀ ਚੋਂ ਬਾਹਰ ਆ ਰਿਹਾ ਸੀ, ਸੱਚਮੁੱਚ ਉਸ ਟਾਈਮ ਉਹਨਾਂ ਦੇ ਅੱਗੇ ਪਾਣੀ ਸੀ ਮੇਰੇ ਪਿਤਾ, ਔਰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਸੀ ਮੇਰੇ ਪਰਮੇਸ਼ਵਰ। ਤੁਸੀਂ ਉਹਨਾਂ ਪਾਣੀਆਂ ਨੂੰ ਉੱਚੀਆਂ ਦੀਵਾਰਾਂ ਕਰਕੇ ਬਣਾ ਦਿੱਤਾ ਔਰ ਮੇਰੇ ਪਰਮੇਸ਼ਵਰ ਆਪਣੇ ਲੋਕਾਂ ਦੇ ਲਈ ਉਹ ਖੁਸ਼ਕ ਧਰਤੀ ਨੂੰ ਕਰ ਦਿੱਤਾ ਮੇਰੇ ਪਿਤਾ ਪਰਮੇਸ਼ਵਰ, ਤਾਂ ਕਿ ਲੋਕ ਤੁਹਾਡੇ ਆਸਾਨੀ ਨਾਲ ਉਸ ਪਾਣੀ ਦੇ ਵਿੱਚੋਂ ਦੀ ਲੰਘ ਸਕਣ ਮੇਰੇ ਪਿਤਾ। ਉਹ ਖੁਸ਼ਕ ਧਰਤੀ ਦੇ ਵਿੱਚੋਂ ਦੀ ਲੰਘ ਗਏ। ਜੋ ਚੀਜ਼ ਉਹਨਾਂ ਨੂੰ ਡਰਾ ਰਹੀ ਸੀ, ਉਹ ਪਾਣੀ ਡਰਾ ਰਿਹਾ ਸੀ, ਉੱਚੀਆਂ ਦੀਵਾਰਾਂ ਬਣ ਕੇ ਖੜਾ ਹੋ ਗਿਆ। ਅੱਜ ਉਸੇ ਤਰ੍ਹਾਂ ਮੇਰੇ ਪਰਮੇਸ਼ਵਰ, ਜੋ ਜੋ ਚੀਜ਼ਾਂ ਤੁਹਾਡੇ ਲੋਕਾਂ ਨੂੰ ਡਰਾ ਰਹੀਆਂ ਨੇ ਮੇਰੇ ਪਿਤਾ ਕਿ ਅਸੀਂ ਡੁਬੋ ਦਾਂਗੇ, ਉਹ ਚੀਜ਼ਾਂ ਮੇਰੇ ਪਿਤਾ ਪਰਮੇਸ਼ਵਰ ਅੱਜ ਤੁਹਾਡੇ ਲੋਕਾਂ ਦੀਆਂ ਜੋ ਮੁਸੀਬਤਾਂ ਨੇ, ਅੱਜ ਉਹ ਉੱਚੀਆਂ ਦੀਵਾਰਾਂ ਬਣ ਕੇ ਖੜੀਆਂ ਹੋ ਜਾਣ ਔਰ ਤੁਹਾਡੇ ਲੋਕਾਂ ਨੂੰ ਲੰਘਣ ਦਾ ਰਾਹ ਦੇ ਦੇਣ ਮੇਰੇ ਪਿਤਾ। ਹਾਂ ਮੇਰੇ ਪਰਮੇਸ਼ਵਰ, ਜੋ ਗਰੀਬੀ ਕਹਿ ਰਹੀ ਹੈ ਕਿ ਅਸੀਂ ਤੈਨੂੰ ਡੁਬੋ ਦਾਂਗੇ ਮੇਰੇ ਪਿਤਾ, ਜੋ ਬੇਬਸੀਆਂ ਕਹਿ ਰਹੀਆਂ ਨੇ ਤੈਨੂੰ ਡੁਬੋ ਦਾਂਗੇ ਮੇਰੇ ਪ੍ਰਭੂ, ਜੋ ਨਸ਼ੇ ਕਹਿ ਰਹੇ ਨੇ ਕਿ ਤੁਹਾਡੇ ਘਰਾਂ ਨੂੰ ਡੁਬੋ ਦਾਂਗੇ, ਔਰ ਜੋ ਕਰਜ਼ੇ ਕਹਿ ਰਹੇ ਨੇ ਕਿ ਅਸੀਂ ਤੈਨੂੰ ਡੁਬੋਵਾਂਗੇ, ਅੱਜ ਮੇਰੇ ਪਰਮੇਸ਼ਵਰ ਤੁਹਾਡਾ ਫਤਿਹਮੰਦ ਹੱਥ ਔਰ ਤੁਹਾਡੇ ਵਚਨ ਦੀ ਸਾਮਰਥ ਉਹਨਾਂ ਲੋਕਾਂ ਨੂੰ ਬਾਹਰ ਕੱਢ ਰਹੀ ਆ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਕਿਉਂਕਿ ਕੋਈ ਇਹੋ ਜਿਹੀ ਚੀਜ਼ ਨਹੀਂ ਮੇਰੇ ਪਿਤਾ ਕਿ ਜੋ ਤੁਹਾਡੇ ਲੋਕਾਂ ਨੂੰ ਡੁਬੋ ਸਕੇ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਜੋ ਮੁਸੀਬਤਾਂ ਨੇ, ਅੱਜ ਉਹ ਮੁਸੀਬਤਾਂ ਤੁਹਾਡੇ ਲੋਕਾਂ ਲਈ ਰਸਤਾ ਦੇ ਰਹੀਆਂ ਨੇ ਮੇਰੇ ਪਿਤਾ। ਉਹ ਮੁਸੀਬਤਾਂ ਸਾਈਡਾਂ ਤੇ ਹੋ ਕੇ ਪ੍ਰਭੂ ਉਹ ਦੀਵਾਰਾਂ ਬਣ ਚੁੱਕੀਆਂ ਨੇ ਔਰ ਤੁਹਾਡੇ ਲੋਕ ਬੜੀ ਆਸਾਨੀ ਨਾਲ ਉਹ ਮੁਸੀਬਤਾਂ ਦੇ ਉੱਤੋਂ ਦੀ ਲੰਘ ਰਹੇ ਨੇ, ਕਿਉਂਕਿ ਤੁਸੀਂ ਵਚਨ ਵਿੱਚ ਵਾਅਦਾ ਕੀਤਾ ਹੈ ਕਿ ਨਾ ਤੈਨੂੰ ਨਦੀਆਂ ਡੁਬੋ ਨਹੀਂ ਸਕਣਗੀਆਂ। ਔਰ ਮੇਰੇ ਪਰਮੇਸ਼ਰ, ਸੱਚਮੁੱਚ ਅੱਜ ਇਹ ਵਚਨ ਤੁਹਾਡਾ ਸਾਨੂੰ ਸਿਖਾਉਂਦਾ ਹੈ ਮੇਰੇ ਪਿਤਾ ਪਰਮੇਸ਼ਵਰ, ਕਿ ਕੋਈ ਮੁਸੀਬਤ, ਕੋਈ ਦੁੱਖ, ਕੋਈ ਪਰੇਸ਼ਾਨੀ, ਕੋਈ ਕਰਜ਼ੇ, ਕੋਈ ਟੈਨਸ਼ਨ, ਕੋਈ ਵੀ ਚੀਜ਼ ਤੁਹਾਨੂੰ ਡੁਬੋ ਨਹੀਂ ਸਕੇਗੀ ਮੇਰੇ ਪਿਤਾ। ਅੱਜ ਜੋ ਜੋ ਚੀਜ਼ਾਂ ਡੁਬੋਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਅੱਜ ਉਹ ਚੀਜ਼ਾਂ ਹਾਰ ਰਹੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਤੁਹਾਡੀ ਮਹਾ ਸਾਮਰਥ ਦੇ ਦੁਆਰਾ ਮੇਰੇ ਪਰਮੇਸ਼ਵਰ, ਤੁਹਾਡੇ ਲੋਕ ਉਹ ਕਿਨਾਰੇ ਉੱਤੇ ਆ ਰਹੇ ਨੇ, ਕਿਉਂਕਿ ਪ੍ਰਭੂ ਯਿਸੂ ਤੁਸੀਂ ਅੱਜ ਆਪਣੇ ਲੋਕਾਂ ਦਾ ਹੱਥ ਫੜ ਕੇ ਉਹਨਾਂ ਡੁੱਬਦਿਆਂ ਨੂੰ ਬਾਹਰ ਕੱਢ ਰਹੇ ਹੋ ਮੇਰੇ ਪਿਤਾ, ਉਹਨਾਂ ਨੂੰ ਅੱਜ ਕੱਢ ਰਹੇ ਹੋ ਬਾਹਰ ਮੇਰੇ ਪਰਮੇਸ਼ਵਰ, ਹਰ ਉਸ ਬਿਮਾਰੀ ਚੋਂ, ਹਰ ਉਸ ਸ਼ੈਤਾਨੀ ਤਾਕਤ ਤੋਂ ਜੋ ਜਾਦੂ ਟੂਣੇ ਤੁਹਾਡੇ ਲੋਕਾਂ ਨੂੰ ਡੁਬੋਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਤੁਸੀਂ ਆਪਣਾ ਹੱਥ ਵਧਾ ਕੇ ਆਪਣੇ ਲੋਕਾਂ ਨੂੰ ਬਾਹਰ ਕੱਢ ਰਹੇ ਹੋ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਜੋ ਮੇਰੇ ਪਿਤਾ ਨਸ਼ੇ ਤੁਹਾਡੇ ਲੋਕਾਂ ਦੇ ਘਰਾਂ ਨੂੰ ਡੁਬੋਣ ਦੀ ਕੋਸ਼ਿਸ਼ ਕਰ ਰਹੇ ਨੇ, ਅੱਜ ਤੁਸੀਂ ਆਪਣੇ ਲੋਕਾਂ ਨੂੰ ਉਹਨਾਂ ਨਸ਼ਿਆਂ ਚੋਂ ਆਪਣਾ ਹੱਥ ਵਧਾ ਕੇ ਬਾਹਰ ਕੱਢ ਰਹੇ ਹੋ। ਉਹਨਾਂ ਨੌਜਵਾਨ ਬੇਟਿਆਂ ਨੂੰ, ਉਹਨਾਂ ਨੌਜਵਾਨ ਬੇਟੀਆਂ ਨੂੰ ਅੱਜ ਤੁਸੀਂ ਆਪਣਾ ਫਤਿਹਮੰਦ ਹੱਥ ਵਧਾ ਕੇ ਪਰਮੇਸ਼ਵਰ ਉਹ ਡੁੱਬਦਿਆਂ ਨੂੰ ਬਾਹਰ ਕੱਢ ਰਹੇ ਹੋ ਮੇਰੇ ਪਿਤਾ। ਅੱਜ ਜੋ ਕਰਜ਼ੇ ਤੁਹਾਡੇ ਲੋਕਾਂ ਨੂੰ ਡੁਬੋਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਪਰਮੇਸ਼ਵਰ ਅੱਜ ਉਹ ਕਰਜ਼ੇ ਡੁਬੋ ਨਹੀਂ ਸਕਣਗੇ, ਕਿਉਂਕਿ ਪਰਮੇਸ਼ਵਰ ਤੁਸੀਂ ਉਹਨਾਂ ਕਰਜ਼ਿਆਂ ਚੋਂ ਆਪਣੇ ਲੋਕਾਂ ਨੂੰ ਆਪਣਾ ਹੱਥ ਵਧਾ ਕੇ ਬਾਹਰ ਕੱਢ ਰਹੇ ਹੋ ਮੇਰੇ ਪਰਮੇਸ਼ਵਰ। ਉਹ ਜੋ ਲੜਾਈ ਝਗੜੇ, ਜੋ ਪਤੀ ਪਤਨੀ ਵਿੱਚ ਲੜਾਈ ਝਗੜੇ ਨੇ, ਜੋ ਉਹਨਾਂ ਘਰਾਂ ਨੂੰ ਡੁਬੋਣਾ ਚਾਹੁੰਦੇ ਨੇ, ਜੋ ਛੋਟੇ ਬੱਚਿਆਂ ਦੀ ਲਾਈਫ ਨੂੰ ਖਰਾਬ ਕਰਨਾ ਚਾਹੁੰਦੇ ਨੇ, ਅੱਜ ਪਰਮੇਸ਼ਵਰ ਤੁਸੀਂ ਇੱਕ ਇੱਕ ਪਰਿਵਾਰ ਨੂੰ ਉਹ ਲੜਾਈ ਝਗੜੇ ਚੋਂ ਜੋ ਡੁਬੋਣ ਦੀ ਕੋਸ਼ਿਸ਼ ਕਰ ਰਹੇ ਨੇ ਤੁਹਾਡੇ ਚੁਣੇ ਹੋਏ ਪਰਿਵਾਰਾਂ ਨੂੰ, ਅੱਜ ਉਹਨਾਂ ਨੂੰ ਬਾਹਰ ਕੱਢ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਂ ਮੇਰੇ ਪਰਮੇਸ਼ਵਰ, ਜਿਨ੍ਹਾਂ ਭੈਣਾਂ ਕੋਲ ਔਲਾਦ ਨਹੀਂ ਹੈ, ਜਿਨ੍ਹਾਂ ਨੂੰ ਉਹ ਸ਼ਰਮਿੰਦਗੀ ਡੁਬੋ ਰਹੀ ਹੈ ਮੇਰੇ ਪਿਤਾ, ਅੱਜ ਤੁਸੀਂ ਉਹਨਾਂ ਭੈਣਾਂ ਨੂੰ ਔਲਾਦ ਦੇ ਕੇ ਉਸ ਪ੍ਰਭੂ ਜੀ ਬਾਂਝਪਨ ਚੋਂ ਆਪਣਾ ਹੱਥ ਵਧਾ ਕੇ ਬਾਹਰ ਕੱਢ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਮੇਰੇ ਪਰਮੇਸ਼ਵਰ, ਜਿਨ੍ਹਾਂ ਨੌਜਵਾਨ ਬੱਚਿਆਂ ਦੇ, ਨੌਜਵਾਨ ਬੇਟੀਆਂ ਦੇ ਉਹ ਰਿਸ਼ਤੇ ਨਹੀਂ ਹੋ ਰਹੇ, ਜੋ ਸ਼ੈਤਾਨ ਨੇ ਉਹ ਬੰਧਨ ਲਾਏ ਹੋਏ ਨੇ ਪ੍ਰਭੂ, ਅੱਜ ਤੁਸੀਂ ਉਹਨਾਂ ਬੰਧਨਾਂ ਨੂੰ ਤੋੜ ਕੇ ਆਪਣੇ ਲੋਕਾਂ ਦੇ ਲਈ ਚੁਣੇ ਹੋਏ ਜੀਵਨ ਸਾਥੀ ਦੇ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹ ਮੇਰੇ ਪਰਮੇਸ਼ਵਰ, ਸੱਚਮੁੱਚ ਤੁਸੀਂ ਮਹਾਨ ਹੋ ਮੇਰੇ ਪਿਤਾ, ਕਿਉਂਕਿ ਤੁਸੀਂ ਵਚਨ ਵਿੱਚ ਕਿਹਾ ਹੈ ਕਿ ਕਿ ਕੋਈ ਵੀ ਚੀਜ਼ ਤੁਹਾਨੂੰ ਡੁਬੋ ਨਹੀਂ ਸਕੇਗੀ, ਕੋਈ ਦੁੱਖ ਤੁਹਾਨੂੰ ਡੁਬੋ ਨਹੀਂ ਸਕਣਗੇ, ਉਹ ਪਾਣੀ ਤੁਹਾਨੂੰ ਡੁਬੋ ਨਹੀਂ ਸਕਣਗੇ, ਭਾਵ ਉਹ ਪਰੇਸ਼ਾਨੀਆਂ, ਉਹ ਦੁੱਖ, ਉਹ ਡਿਪਰੈਸ਼ਨ, ਉਹ ਟੈਨਸ਼ਨ, ਉਹ ਕਰਜ਼ੇ, ਉਹ ਬੇਬਸੀਆਂ, ਉਹ ਲਾਚਾਰੀਆਂ, ਕੁਛ ਵੀ ਤੁਹਾਡੇ ਲੋਕਾਂ ਨੂੰ ਡੁਬੋ ਨਹੀਂ ਸਕੇਗਾ।
ਅੱਜ ਪ੍ਰਭੂ ਤੁਸੀਂ ਆਪਣਾ ਫਤਿਹਮੰਦ ਹੱਥ ਵਧਾ ਕੇ ਆਪਣੇ ਲੋਕਾਂ ਨੂੰ ਬਾਹਰ ਕੱਢ ਰਹੇ ਹੋ। ਜਿੱਦਾਂ ਤੁਸੀਂ ਮੂਸਾ ਨੂੰ ਔਰ ਉਸ ਪਰਜਾ ਨੂੰ, ਆਪਣੀ ਪਰਜਾ ਨੂੰ ਮਿਸਰ ਦੀ ਗੁਲਾਮੀ ਚੋਂ ਬਾਹਰ ਕੱਢਿਆ ਸੀ ਮੇਰੇ ਪਿਤਾ, ਉਹ ਪਰਮੇਸ਼ਵਰ, ਉਹਨਾਂ ਦੇ ਅੱਗੇ ਸਮੁੰਦਰ ਸੀ ਜੋ ਉਹਨਾਂ ਨੂੰ ਡਰਾ ਰਿਹਾ ਸੀ, ਪਿੱਛੇ ਫੌਜਾਂ ਸੀ ਜੋ ਮਾਰਨ ਲਈ ਆ ਰਿਹਾ ਸੀ, ਕੋਈ ਰਸਤਾ ਨਹੀਂ ਸੀ ਮੇਰੇ ਪਰਮੇਸ਼ਵਰ, ਪਰ ਫਿਰ ਵੀ ਤੁਸੀਂ ਉਹਨਾਂ ਪਾਣੀਆਂ ਨੂੰ ਪ੍ਰਭੂ ਯਿਸੂ ਦੋ ਭਾਗ ਕਰ ਦਿੱਤਾ ਔਰ ਤੁਹਾਡੇ ਲੋਕ ਬੜੀ ਆਸਾਨੀ ਨਾਲ ਉਸ ਪਾਣੀ ਦੇ ਵਿੱਚੋਂ ਦੀ ਨਿਕਲ ਗਏ ਮੇਰੇ ਪਿਤਾ, ਉਹ ਵਾਅਦਿਆਂ ਦੀ ਧਰਤੀ ਵੱਲ ਨੂੰ ਤੁਰ ਪਏ ਮੇਰੇ ਪਿਤਾ। ਅੱਜ ਉਸੇ ਤਰ੍ਹਾਂ ਹੀ ਮੇਰੇ ਪਰਮੇਸ਼ਵਰ ਤੁਸੀਂ ਆਪਣੇ ਵਾਅਦੇ ਨੂੰ ਪੂਰਾ ਕਰ ਰਹੇ ਹੋ ਮੇਰੇ ਪ੍ਰਭੂ। ਅੱਜ ਤੁਹਾਡੇ ਲੋਕਾਂ ਨੂੰ ਚਾਹੇ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਮੇਰੇ ਪ੍ਰਭੂ, ਚਾਹੇ ਉਹਨਾਂ ਨੂੰ ਅੱਗੇ ਵੀ ਡਰ ਲੱਗ ਰਿਹਾ ਹੈ, ਪਿੱਛੋਂ ਵੀ ਡਰ ਲੱਗ ਰਿਹਾ ਹੈ ਮੇਰੇ ਪਿਤਾ, ਉਹਨਾਂ ਨੂੰ ਲੱਗ ਰਿਹਾ ਹੈ ਕਿ ਅੱਗੇ ਵੀ ਸਾਨੂੰ ਕਰਜ਼ੇ ਡੁਬੋ ਦੇਣਗੇ, ਆਹ ਬਿਮਾਰੀ ਸਾਨੂੰ ਡੁਬੋ ਦੇਵੇਗੀ ਮੇਰੇ ਪਿਤਾ, ਬੇਵਸੀਆਂ ਸਾਨੂੰ ਡੁਬੋ ਦੇਣਗੀਆਂ। ਅੱਜ ਮੇਰੇ ਪਰਮੇਸ਼ਵਰ ਤੁਸੀਂ ਉਹਨਾਂ ਨੂੰ ਰਸਤਾ ਦਿਖਾਓ ਮੇਰੇ ਪਿਤਾ, ਅੱਜ ਉਹਨਾਂ ਲਈ ਨਵੇਂ ਰਾਹ ਖੋਲ ਦਿਓ ਮੇਰੇ ਪ੍ਰਭੂ। ਅੱਜ ਤੁਹਾਡੇ ਲੋਕਾਂ ਲਈ ਇਸ ਵਚਨ ਦੇ ਦੁਆਰਾ ਉਹਨਾਂ ਮੁਸੀਬਤਾਂ ਚੋਂ ਪਾਰ ਲੰਘਣ ਦੇ ਨਵੇਂ ਰਾਹ ਖੁੱਲ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਖੁੱਲ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਉਹ ਜੋ ਕੈਂਸਰ ਦੀ ਬਿਮਾਰੀ ਹੈ ਪ੍ਰਭੂ, ਤੁਹਾਡੇ ਲੋਕਾਂ ਨੂੰ ਡੁਬੋਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਸ਼ੂਗਰ ਦੀ ਬਿਮਾਰੀ ਹੈ, ਉਹ ਲੋਕਾਂ ਨੂੰ ਡੁਬੋਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਬੀਪੀ ਦੀ ਬਿਮਾਰੀ ਤੁਹਾਡੇ ਲੋਕਾਂ ਨੂੰ ਡੁਬੋਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਮੇਰੇ ਪਰਮੇਸ਼ਵਰ ਅੱਜ ਉਹ ਲੋਕੀ ਬਾਹਰ ਆ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਕਿਉਂਕਿ ਤੁਸੀਂ ਆਪਣਾ ਫਤਿਹਮੰਦ ਹੱਥ ਵਧਾ ਕੇ ਆਪਣੇ ਲੋਕਾਂ ਨੂੰ, ਉਹ ਜੋ ਡੁੱਬ ਰਹੇ ਨੇ ਉਹਨਾਂ ਨੂੰ ਬਾਹਰ ਕੱਢ ਰਹੇ ਹੋ, ਬਾਹਰ ਕੱਢ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਕੋਈ ਇਹੋ ਜਿਹੀ ਤਾਕਤ ਨਹੀਂ ਹੈ ਜੋ ਤੁਹਾਡੇ ਲੋਕਾਂ ਨੂੰ ਡੁਬੋ ਸਕੇ, ਕਿਉਂਕਿ ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪਰਮੇਸ਼ਵਰ, ਵਿਸ਼ਵਾਸ ਕਰੋ, ਨਿਹਚਾ ਕਰੋ, ਨਿਹਚਾ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਸਕਦਾ ਹੈ। ਅੱਜ ਮੇਰੇ ਪਰਮੇਸ਼ਵਰ ਜਿੰਨੇ ਵੀ ਲੋਕ ਵਿਸ਼ਵਾਸ ਕਰਨਗੇ ਕਿ ਇਹ ਵਚਨ ਸਾਡੇ ਲਈ ਹੈ ਮੇਰੇ ਪਿਤਾ, ਇਹ ਪ੍ਰਾਰਥਨਾ ਸਾਡੇ ਲਈ ਹੈ ਮੇਰੇ ਪਿਤਾ, ਅੱਜ ਉਹਨਾਂ ਲਈ ਸਭ ਕੁਝ ਹੋ ਜਾਵੇਗਾ। ਅੱਜ ਉਹਨਾਂ ਡੁੱਬਦਿਆਂ ਨੂੰ ਤੁਹਾਡਾ ਫਤਿਹਮੰਦ ਹੱਥ ਬਾਹਰ ਕੱਢੇਗਾ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਮੇਰੇ ਪਰਮੇਸ਼ਵਰ ਜੋ ਬੱਚੇ ਆਪਣੇ ਮਾਂ-ਬਾਪ ਦੀ ਆਗਿਆਕਾਰੀ ਵਿੱਚ ਨਹੀਂ ਹਨ, ਜਿਨ੍ਹਾਂ ਸ਼ੈਤਾਨੀ ਤਾਕਤਾਂ ਨੇ ਉਹਨਾਂ ਨੂੰ ਉਹ ਅਣ ਆਗਿਆਕਾਰੀ ਵਿੱਚ ਡੁਬੋ ਰੱਖਿਆ ਹੈ, ਅੱਜ ਉਹ ਬੱਚਿਆਂ ਨੂੰ ਤੁਸੀਂ ਆਗਿਆਕਾਰੀ ਵਿੱਚ ਲੈ ਕੇ ਆ ਰਹੇ ਹੋ, ਉਹਨਾਂ ਨੂੰ ਸਮਝ ਦੇ ਰਹੇ ਹੋ, ਉਹਨਾਂ ਨੂੰ ਬੁੱਧ ਦੇ ਰਹੇ ਹੋ ਪਰਮੇਸ਼ਵਰ। ਅੱਜ ਤੁਹਾਡੇ ਲੋਕਾਂ ਨੂੰ ਜੋ ਫੋਨ ਦੀਆਂ ਤਾਕਤਾਂ ਡੁਬੋ ਰਹੀਆਂ ਨੇ, ਜੋ ਫੋਨ ਤੇ ਗਲਤ ਚੀਜ਼ਾਂ ਦੇਖ ਰਹੇ ਨੇ, ਚਾਹੇ ਉਹ ਨੌਜਵਾਨ ਬੱਚੇ ਨੇ ਜੋ ਗਲਤ ਮਲਤ ਦੇਖਦੇ ਨੇ, ਉਹ ਉਹਨਾਂ ਨੌਜਵਾਨਾਂ ਨੂੰ ਡੁਬੋ ਰਹੀਆਂ ਨੇ ਪਾਪ ਵੱਲ। ਅੱਜ ਮੇਰੇ ਪਰਮੇਸ਼ਵਰ ਤੁਸੀਂ ਉਹਨਾਂ ਨੌਜਵਾਨ ਬੱਚਿਆਂ ਨੂੰ ਔਰ ਛੋਟੇ ਬੱਚਿਆਂ ਨੂੰ ਉਹ ਫੋਨ ਦੀਆਂ ਸ਼ੈਤਾਨੀ ਤਾਕਤਾਂ ਚੋਂ ਬਾਹਰ ਕੱਢ ਰਹੇ ਹੋ ਆਪਣਾ ਹੱਥ ਵਧਾ ਕੇ। ਉਹ ਬੱਚਿਆਂ ਨੂੰ ਡੁਬੋ ਨਹੀਂ ਸਕਦੀਆਂ, ਕਿਉਂਕਿ ਪਰਮੇਸ਼ਵਰ ਤੁਸੀਂ ਆਪਣੇ ਲੋਕਾਂ ਦੇ ਅੰਗ ਸੰਗ ਹੋ, ਤੁਸੀਂ ਆਪਣੇ ਬੱਚਿਆਂ ਦੇ ਅੰਗ ਸੰਗ ਹੋ ਮੇਰੇ ਪਿਤਾ, ਔਰ ਤੁਹਾਡੇ ਵਚਨ ਜੋ ਸਾਮਰਥੀ ਹਨ, ਉਹ ਸਾਡੇ ਨਾਲ ਨੇ। ਮੇਰੇ ਪਿਤਾ, ਤੁਸੀਂ ਵਾਅਦਾ ਕਰ ਦਿੱਤਾ ਹੈ ਪ੍ਰਭੂ ਵਚਨ ਵਿੱਚ ਕਿ ਤੁਹਾਨੂੰ ਕੋਈ ਪਾਣੀ ਡੁਬੋ ਨਹੀਂ ਸਕੇਗਾ, ਕੋਈ ਮੁਸੀਬਤ, ਕੋਈ ਪਾਪ ਨਹੀਂ ਡੁਬੋ ਸਕੇਗਾ। ਅੱਜ ਮੇਰੇ ਪਰਮੇਸ਼ਵਰ ਪ੍ਰਭੂ ਯਿਸੂ, ਤੁਸੀਂ ਆਪਣੇ ਲੋਕਾਂ ਨੂੰ ਆਪਣੇ ਸਾਮਰਥੀ ਲਹੂ ਦੇ ਨਾਲ, ਉਹ ਜੋ ਡੁੱਬ ਰਹੇ ਨੇ ਉਹਨਾਂ ਨੂੰ ਆਪਣੇ ਲਹੂ ਦੇ ਨਾਲ ਬਾਹਰ ਕੱਢ ਰਹੇ ਹੋ ਪ੍ਰਭੂ ਯਿਸੂ ਦੇ ਨਾਮ ਵਿੱਚ। ਅੱਜ ਪਰਮੇਸ਼ਵਰ ਤੁਹਾਡਾ ਲਹੂ ਇੱਕ ਇੱਕ ਡੁੱਬਦੇ ਨੂੰ ਬਾਹਰ ਕੱਢ ਰਿਹਾ ਹੈ, ਇੱਕ ਇੱਕ ਜੋ ਪਾਪ ਵਿੱਚ ਡੁੱਬ ਰਿਹਾ ਹੈ, ਜੋ ਗੁਨਾਹ ਵਿੱਚ ਡੁੱਬ ਰਹੇ ਨੇ, ਜੋ ਝੂਠ ਵਿੱਚ ਡੁੱਬ ਰਹੇ ਨੇ, ਜੋ ਹੇਰਾ ਫੇਰੀਆਂ ਵਿੱਚ ਡੁੱਬ ਰਹੇ ਨੇ, ਉਹ ਮੇਰੇ ਪਰਮੇਸ਼ਵਰ ਜੋ ਚੁਗਲੀ, ਨਿੰਦਿਆ, ਵੈਰ, ਵਿਰੋਧ, ਕ੍ਰੋਧ ਵਿੱਚ ਡੁੱਬ ਰਹੇ ਨੇ, ਅੱਜ ਤੁਹਾਡੇ ਲਹੂ ਦੀ ਸਾਮਰਥ ਉਹਨਾਂ ਨੂੰ ਬਾਹਰ ਕੱਢ ਰਹੀ ਹੈ, ਬਾਹਰ ਕੱਢ ਰਹੀ ਹੈ, ਬਾਹਰ ਕੱਢ ਰਹੀ ਹੈ। ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਬਾਹਰ ਕੱਢ ਰਹੀ ਹੈ, ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨ ਦੇ ਵਿੱਚ ਸਾਮਰਥ ਹੈ, ਤੁਹਾਡੇ ਵਚਨ ਦੇ ਵਿੱਚ ਤਾਕਤ ਹੈ। ਤੁਸੀਂ ਕਹਿ ਦਿੱਤਾ ਹੈ ਮੇਰੇ ਪਰਮੇਸ਼ਵਰ ਕਿ ਕੋਈ ਨਦੀਆਂ ਤੈਨੂੰ ਡੁਬੋ ਨਾ ਸਕਣਗੀਆਂ। ਔਰ ਮੇਰੇ ਪਰਮੇਸ਼ਵਰ, ਇਹ ਵਚਨ ਅੱਜ ਤੁਹਾਡੇ ਲੋਕਾਂ ਨੂੰ ਡੁੱਬਣ ਤੋਂ ਬਚਾ ਰਿਹਾ ਹੈ ਮੇਰੇ ਪਿਤਾ, ਕਿਉਂਕਿ ਵਚਨ ਵਿੱਚ ਤਾਕਤ ਹੈ ਮੇਰੇ ਪਿਤਾ। ਧਰਤੀ ਟਲ ਸਕਦੀ ਹੈ, ਅਸਮਾਨ ਟਲ ਸਕਦੇ ਹਨ, ਪਰ ਤੁਹਾਡਾ ਵਚਨ ਕਦੇ ਨਹੀਂ ਟਲਦਾ। ਉਹ ਪਰਮੇਸ਼ਵਰ, ਤੁਸੀਂ ਕਿਹਾ ਕਿ ਕੋਈ ਅੱਗ ਦੀ ਲਾਟ ਤੁਹਾਡੇ ਉੱਤੇ ਨਹੀਂ ਪਵੇਗੀ, ਉਹ ਲਾਟ ਤੁਹਾਨੂੰ ਜਾਲ ਨਹੀਂ ਸਕੇਗੀ। ਮੇਰੇ ਪਰਮੇਸ਼ਵਰ, ਇਹ ਤੁਸੀਂ ਕਰਕੇ ਦਿਖਾਇਆ ਮੇਰੇ ਪ੍ਰਭੂ, ਆਪਣੇ ਵਚਨ ਵਿੱਚ ਕਰਕੇ ਦਿਖਾਇਆ ਹੈ, ਕਿਉਂਕਿ ਤੁਸੀਂ ਮੇਰੇ ਪਿਤਾ ਜਦੋਂ ਸ਼ਦਰਕ, ਮੇਸ਼ਕ, ਅਬਦਨਗੋ ਉਹ ਰਾਜੇ ਦੀ ਬਣਾਈ ਹੋਈ ਮੂਰਤੀ ਅੱਗੇ ਉਹਨਾਂ ਨੇ ਸਿਰ ਨਹੀਂ ਝੁਕਾਇਆ ਮੇਰੇ ਪਿਤਾ, ਉਹ ਡਰੇ ਨਹੀਂ ਗਏ, ਉਹਨਾਂ ਨੂੰ ਹੁਕਮ ਹੋ ਗਿਆ ਕਿ ਇਹ ਅੱਗ ਦੀਆਂ ਭੱਠੀਆਂ ਵਿੱਚ ਸੁੱਟੇ ਜਾਣਗੇ ਮੇਰੇ ਪਿਤਾ। ਓ ਪਰਮੇਸ਼ਵਰ, ਤੁਸੀਂ ਉਹਨਾਂ ਅੱਗ ਦੀਆਂ ਭੱਠੀਆਂ ਵਿੱਚ ਆਪ ਆ ਕੇ ਉਹਨਾਂ ਨੂੰ ਬਚਾ ਲਿਆ। ਔਰ ਉਹ ਰਾਜੇ ਨੇ ਹੁਕਮ ਕਰਤਾ ਕਿ ਇਸ ਸੇਕ ਨੂੰ ਸੱਤ ਗੁਣਾ ਵਧਾ ਦਿਓ ਮੇਰੇ ਪਿਤਾ, ਪਰ ਤੁਹਾਡੇ ਲੋਕ ਫਿਰ ਵੀ ਨਹੀਂ ਡਰੇ ਮੇਰੇ ਪਿਤਾ, ਕਿਉਂਕਿ ਉਹ ਜਾਣਦੇ ਸੀ ਕਿ ਇਹ ਵਚਨ ਸਾਨੂੰ ਇਹਨਾਂ ਅੱਗ ਦੀਆਂ ਭੱਠੀਆਂ ਚੋਂ ਬਚਾ ਸਕਦਾ ਹੈ, ਕਿਉਂਕਿ ਉਹ ਜਾਣਦੇ ਸੀ ਕਿ ਤੁਸੀਂ ਵਚਨ ਵਿੱਚ ਵਾਅਦਾ ਕਰ ਦਿੱਤਾ ਹੈ ਕਿ ਕੋਈ ਅੱਗ ਦੀ ਲਾਟ ਤੁਹਾਨੂੰ ਸਾੜ ਨਹੀਂ ਸਕੇਗੀ। ਉਹ ਪਰਮੇਸ਼ਵਰ, ਜਦੋਂ ਉਹ ਤੁਹਾਡੇ ਲੋਕਾਂ ਨੂੰ ਸ਼ਦਰਕ, ਮੇਸ਼ਕ, ਅਬਦਨਗੋ ਨੂੰ ਅੱਗ ਦੀ ਭੱਠੀ ਵਿੱਚ ਸੁੱਟਿਆ ਗਿਆ, ਸੱਚੀ ਪ੍ਰਭੂ ਤੁਸੀਂ ਆਪ ਪੁੱਤਰ ਬਣ ਕੇ ਉਸ ਅੱਗ ਦੇ ਵਿੱਚ ਉਤਰ ਗਏ ਮੇਰੇ ਪਿਤਾ, ਔਰ ਤੁਹਾਡੇ ਲੋਕਾਂ ਦਾ ਇੱਕ ਬਾਲ ਵੀ ਨਹੀਂ ਜਲਿਆ ਮੇਰੇ ਪ੍ਰਭੂ, ਕਿਉਂਕਿ ਤੁਸੀਂ ਕਿਹਾ ਵਚਨ ਵਿੱਚ ਕਿ ਤੁਹਾਡਾ ਇੱਕ ਇੱਕ ਬਾਲ ਮੈਂ ਗਿਣਿਆ ਹੋਇਆ ਹੈ। ਉਹ ਪਰਮੇਸ਼ਵਰ, ਸੱਚਮੁੱਚ ਤੁਸੀਂ ਆਪਣੇ ਲੋਕਾਂ ਨੂੰ ਅੱਗ ਦੀਆਂ ਭੱਠੀਆਂ ਚੋਂ ਬਾਹਰ ਕੱਢਿਆ ਮੇਰੇ ਪ੍ਰਭੂ, ਤਾਂ ਕਿ ਮੇਰੇ ਪਿਤਾ ਤੁਹਾਡੇ ਲੋਕ ਤੁਹਾਡੀ ਸਾਮਰਥ ਨੂੰ ਸਮਝ ਸਕਣ, ਤੁਹਾਡੇ ਵਚਨਾਂ ਦੀ ਤਾਕਤ ਨੂੰ ਸਮਝ ਸਕਣ। ਅੱਜ ਮੇਰੇ ਪਰਮੇਸ਼ਵਰ ਤੁਹਾਡੇ ਲੋਕ ਜੋ ਜੋ ਮੇਰੇ ਪਿਤਾ, ਮੇਰੇ ਪਰਮੇਸ਼ਵਰ ਉਹਨਾਂ ਅੱਗ ਦੀਆਂ ਭੱਠੀਆਂ ਵਿੱਚ ਨੇ ਮੇਰੇ ਪਿਤਾ, ਅੱਜ ਉਹ ਦੁੱਖਾਂ ਮੁਸੀਬਤਾਂ 'ਚ ਨੇ ਮੇਰੇ ਪ੍ਰਭੂ, ਟੈਨਸ਼ਨਾਂ ਵਿੱਚ ਨੇ ਮੇਰੇ ਪਿਤਾ, ਅੱਜ ਤੁਸੀਂ ਉਹਨਾਂ ਚੋਂ ਉਹਨਾਂ ਨੂੰ ਬਾਹਰ ਕੱਢ ਰਹੇ ਹੋ। ਤੁਸੀਂ ਆਪ ਪਰਮੇਸ਼ਵਰ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਸਹਾਇਤਾ ਕਰ ਰਹੇ ਹੋ। ਜਿੱਦਾਂ ਸ਼ਦਰਕ, ਮੇਸ਼ਕ, ਅਬਦਨਗੋ ਦੀ ਤੁਸੀਂ ਸਹਾਇਤਾ ਕੀਤੀ, ਅੱਜ ਉਸੇ ਤਰ੍ਹਾਂ ਹੀ ਜੋ ਜੋ ਲੋਕ ਮੁਸੀਬਤ ਵਿੱਚ ਨੇ ਮੇਰੇ ਪਿਤਾ, ਜੋ ਦੁੱਖ ਵਿੱਚ ਨੇ, ਜੋ ਪਰੇਸ਼ਾਨੀ ਵਿੱਚ ਨੇ, ਅੱਜ ਤੁਸੀਂ ਉਹਨਾਂ ਦੇ ਘਰਾਂ ਵਿੱਚ ਜਾ ਰਹੇ ਹੋ ਮੇਰੇ ਪਿਤਾ, ਉਹਨਾਂ ਦੇ ਪਰਿਵਾਰਾਂ ਵਿੱਚ ਜਾ ਰਹੇ ਹੋ ਪ੍ਰਭੂ, ਉਹਨਾਂ ਦੀਆਂ ਸੋਚਾਂ ਵਿੱਚ ਜਾ ਰਹੇ ਹੋ ਮੇਰੇ ਪਿਤਾ। ਅੱਜ ਤੁਸੀਂ ਇੱਕ ਇੱਕ ਦੇ ਘਰ ਵਿੱਚ ਜਾ ਕੇ ਖੁਦ ਉਹਨਾਂ ਦੀ ਮਦਦ ਕਰ ਰਹੇ ਹੋ ਮੇਰੇ ਪਰਮੇਸ਼ਵਰ, ਖੁਦ ਉਹਨਾਂ ਦੀ ਸਹਾਇਤਾ ਕਰ ਰਹੇ ਹੋ ਮੇਰੇ ਪਰਮੇਸ਼ਵਰ। ਅੱਜ ਤੁਸੀਂ ਬਾਹਰ ਕੱਢ ਰਹੇ ਹੋ ਉਹਨਾਂ ਨੂੰ ਹਰ ਉਸ ਪਾਣੀ ਚੋਂ, ਹਰ ਉਸ ਅੱਗ ਚੋਂ ਮੇਰੇ ਪਿਤਾ, ਤੁਸੀਂ ਬਾਹਰ ਕੱਢ ਰਹੇ ਹੋ ਪ੍ਰਭੂ, ਕਿਉਂਕਿ ਤੁਸੀਂ ਵਾਅਦਾ ਕੀਤਾ ਹੈ ਕਿ ਮੈਂ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਤੈਨੂੰ ਬਚਾਵਾਂਗਾ। ਅੱਜ ਤੁਸੀਂ ਆਪਣਾ ਹੱਥ ਵਧਾ ਕੇ ਉਹਨਾਂ ਲੋਕਾਂ ਨੂੰ ਬਚਾ ਰਹੇ ਹੋ ਮੇਰੇ ਪਿਤਾ। ਜੋ ਲੋਕ ਤੁਹਾਤੋਂ ਟੁੱਟ ਗਏ ਨੇ, ਉਹ ਫਿਰ ਤੋਂ ਜੁੜਨੇ ਸ਼ੁਰੂ ਹੋ ਚੁੱਕੇ ਨੇ ਮੇਰੇ ਪਰਮੇਸ਼ਵਰ। ਜੋ ਜੋ ਤਾਕਤਾਂ ਅੱਜ ਤੁਹਾਡੇ ਲੋਕਾਂ ਨੂੰ ਪ੍ਰਾਰਥਨਾ ਨਹੀਂ ਕਰਨ ਦੇ ਰਹੀਆਂ, ਉਹ ਉਹਨਾਂ ਨੂੰ ਡੁਬੋਣਾ ਚਾਹੁੰਦੀਆਂ ਨੇ ਕਿ ਤੁਹਾਡੇ ਲੋਕ ਪ੍ਰਾਰਥਨਾ ਨਾ ਕਰਨ ਮੇਰੇ ਪਿਤਾ, ਅੱਜ ਮੇਰੇ ਪਰਮੇਸ਼ਵਰ ਇਹੀ ਤੁਹਾਡਾ ਵਚਨ ਉਹਨਾਂ ਨੂੰ ਅੱਜ ਉਹਨਾਂ ਨੂੰ ਡੁੱਬਦਿਆਂ ਨੂੰ ਬਾਹਰ ਕੱਢ ਰਿਹਾ ਹੈ ਔਰ ਤੁਹਾਡੇ ਲੋਕ ਪ੍ਰਾਰਥਨਾ ਕਰਨ ਵਾਲੇ ਬਣ ਰਹੇ ਨੇ, ਪ੍ਰਾਰਥਨਾ ਕਰਨ ਵਾਲੇ ਬਣ ਰਹੇ ਨੇ, ਆਰਾਧਨਾ ਕਰਨ ਵਾਲੇ ਬਣ ਰਹੇ ਨੇ, ਵਚਨ ਪੜ੍ਹਨ ਵਾਲੇ ਬਣ ਰਹੇ ਨੇ, ਵਚਨ ਤੇ ਚੱਲਣ ਵਾਲੇ ਬਣ ਰਹੇ ਨੇ। ਅੱਜ ਕੋਈ ਤਾਕਤ ਉਹਨਾਂ ਨੂੰ ਨਹੀਂ ਡੁਬੋ ਸਕਦੀ ਮੇਰੇ ਪਿਤਾ, ਕਿਉਂਕਿ ਤੁਹਾਡੀ ਸਾਮਰਥ, ਤੁਹਾਡਾ ਮਸਹ, ਤੁਹਾਡਾ ਮਹਾ ਸਾਮਰਥ, ਤੁਹਾਡਾ ਮਹਾਅਭਿਸ਼ੇਕ ਤੁਹਾਡੇ ਲੋਕਾਂ ਦੇ ਨਾਲ ਹੈ ਮੇਰੇ ਪਰਮੇਸ਼ਵਰ। ਅੱਜ ਤੁਹਾਡੀ ਸਾਮਰਥ ਇਸ ਵਚਨ ਦੇ ਦੁਆਰਾ ਤੁਹਾਡੇ ਲੋਕਾਂ ਦੇ ਉੱਤੇ ਵਹਿ ਜਾਵੇ ਮੇਰੇ ਪਿਤਾ। ਔਰ ਤੁਸੀਂ ਵਾਅਦਾ ਕਰ ਦਿੱਤਾ ਹੈ ਮੇਰੇ ਪ੍ਰਭੂ ਕਿ ਜੇ ਤੂੰ ਆ ਪਾਣੀਆਂ ਦੇ ਵਿੱਚੋਂ ਦੀ ਲੰਘੇਗਾ, ਉਹ ਤੈਨੂੰ ਡੁਬੋ ਨਾ ਸਕਣਗੀਆਂ, ਨਦੀਆਂ ਤੈਨੂੰ ਡੁਬੋ ਨਾ ਸਕਣਗੀਆਂ, ਅੱਗ ਤੈਨੂੰ ਜਾਲ ਨਹੀਂ ਸਕੇਗੀ, ਕਿਉਂਕਿ ਪਰਮੇਸ਼ਵਰ ਇਹ ਤੁਹਾਡੇ ਵਾਅਦੇ ਨੇ ਮੇਰੇ ਪਿਤਾ। ਅੱਜ ਉਸੇ ਤਰ੍ਹਾਂ ਹੋ ਜਾਵੇ ਮੇਰੇ ਪ੍ਰਭੂ, ਅੱਜ ਤੁਹਾਡੇ ਲੋਕ ਸੱਚਮੁੱਚ ਉਹਨਾਂ ਨੂੰ ਉਹ ਕਿਨਾਰਾ ਨਜ਼ਰ ਆਵੇ ਮੇਰੇ ਪਿਤਾ। ਉਹ ਤੁਹਾਡਾ ਹੱਥ ਫੜ ਕੇ ਜੋ ਡੁੱਬ ਰਹੇ ਨੇ, ਅੱਜ ਉਹ ਕਿਨਾਰੇ ਤੇ ਆ ਜਾਣ ਪ੍ਰਭੂ ਯਿਸੂ ਮੇਰੇ ਨਾਂ, ਤੇਰੇ ਨਾਂ ਦੇ ਵਿੱਚ ਮੇਰੇ ਪਿਤਾ। ਅੱਜ ਉਹ ਕਿਨਾਰੇ ਤੇ ਆ ਰਹੇ ਨੇ, ਅੱਜ ਉਹ ਤੁਹਾਡੀ ਮਹਿਮਾ ਲਈ ਤੁਹਾਡੇ ਕੋਲ ਆ ਰਹੇ ਨੇ ਮੇਰੇ ਪਰਮੇਸ਼ਵਰ, ਕਿਉਂਕਿ ਤੁਸੀਂ ਆਪਣੇ ਲੋਕਾਂ ਨੂੰ ਆਜ਼ਾਦ ਕਰ ਰਹੇ ਹੋ, ਆਜ਼ਾਦ ਕਰ ਰਹੇ ਹੋ। ਅੱਜ ਪਰਮੇਸ਼ਵਰ ਜੋ ਜੋ ਬਿਮਾਰੀ ਤੁਹਾਡੇ ਲੋਕਾਂ ਨੂੰ ਜਲਾ ਜਲਾਉਣਾ ਚਾਹੁੰਦੀ ਹੈ, ਡੁਬੋਣਾ ਚਾਹੁੰਦੀ ਹੈ, ਅੱਜ ਉਹ ਬਿਮਾਰੀਆਂ ਹੀ ਡੁੱਬ ਰਹੀਆਂ ਨੇ, ਅੱਜ ਉਹ ਕਰਜ਼ੇ ਹੀ ਡੁੱਬ ਰਹੇ ਨੇ, ਅੱਜ ਉਹ ਦੁੱਖ ਹੀ ਡੁੱਬ ਰਹੇ ਨੇ, ਅੱਜ ਉਹ ਬੇਬਸੀਆਂ ਹੀ ਡੁੱਬ ਰਹੀਆਂ ਨੇ, ਅੱਜ ਉਹ ਲਾਚਾਰੀਆਂ ਦਲਿੱਦਰੀਆਂ ਡੁੱਬ ਰਹੀਆਂ ਨੇ। ਅੱਜ ਉਹ ਪਰਮੇਸ਼ਵਰ ਤੁਹਾਡੇ ਲੋਕ ਬਾਹਰ ਆ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ।
ਹਰ ਜਾਦੂ ਟੂਣੇ ਤੋਂ, ਹਰ ਬੇਬਸੀ ਚੋਂ, ਹਰ ਕਮਜ਼ੋਰੀ ਚੋਂ, ਹਰ ਨਸ਼ਿਆਂ ਚੋਂ ਅੱਜ ਬਾਹਰ ਆ ਰਹੇ ਨੇ, ਬਾਹਰ ਆ ਰਹੇ ਨੇ, ਬਾਹਰ ਆ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਪਰਮੇਸ਼ਵਰ, ਅੱਜ ਦਾ ਤੁਹਾਡਾ ਇਹ ਵਚਨ ਸੱਚਮੁੱਚ ਤੁਹਾਡੇ ਲੋਕਾਂ ਵਿੱਚ ਨਵੀਂ ਸਾਮਰਥ ਭਰ ਦੇਵੇ, ਨਵਾਂ ਬਲ ਦੇ ਦੇਵੇ ਮੇਰੇ ਪਰਮੇਸ਼ਵਰ। ਔਰ ਤੁਹਾਡੇ ਲੋਕ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਮੇਰੇ ਪਿਤਾ, ਔਰ ਤੁਹਾਡੇ ਲੋਕ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਮੇਰੇ ਪਰਮੇਸ਼ਵਰ, ਔਰ ਆਪਣੇ ਮੁਖ ਚੋਂ ਬੋਲਣ ਕਿ ਜੋ ਜੋ ਚੀਜ਼ਾਂ ਉਹਨਾਂ ਨੂੰ ਡੁਬੋ ਰਹੀਆਂ ਨੇ, ਅੱਜ ਉਹ ਇਸ ਵਚਨ ਦੀ ਸਾਮਰਥ ਦੇ ਨਾਲ ਬਾਹਰ ਆ ਰਹੀਆਂ ਨੇ, ਬਾਹਰ ਆ ਰਹੇ ਨੇ ਤੁਹਾਡੇ ਲੋਕ ਮੇਰੇ ਪਰਮੇਸ਼ਵਰ, ਔਰ ਤੁਹਾਡੀ ਮਹਿਮਾ ਕਰ ਰਹੇ ਨੇ, ਤੁਹਾਡੇ ਨਾਮ ਦੀਆਂ ਗਵਾਹੀਆਂ ਮਿਲ ਰਹੀਆਂ ਨੇ ਮੇਰੇ ਪਰਮੇਸ਼ਵਰ। ਅੱਜ ਤੁਹਾਡੇ ਲੋਕਾਂ ਦੀ ਰਿਹਾਈ ਹੈ ਇਸ ਵਚਨ ਦੇ ਦੁਆਰਾ, ਆਜ਼ਾਦੀ ਹੈ ਇਸ ਵਚਨ ਦੇ ਦੁਆਰਾ, ਔਰ ਸੱਚੀ ਪ੍ਰਭੂ ਤੁਹਾਡੇ ਲੋਕ ਆਜ਼ਾਦ ਹੋ ਚੁੱਕੇ ਨੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਅੱਜ ਦਾ ਇਹ ਵਚਨ ਤੁਹਾਡੇ ਲੋਕਾਂ ਵਿੱਚ ਇੱਕ ਕਿਨਾਰਾ ਬਣ ਕੇ ਜਾਵੇ ਮੇਰੇ ਪਿਤਾ, ਇੱਕ ਸਹਾਰਾ ਬਣ ਕੇ ਜਾਵੇ ਮੇਰੇ ਪਿਤਾ, ਔਰ ਇੱਕ ਇੱਕ ਘਰ ਦੇ ਵਿੱਚ ਉਹ ਸੱਚੀ ਸ਼ਾਂਤੀ, ਸੱਚੇ ਆਨੰਦ ਨੂੰ ਲੈ ਕੇ ਆਵੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ 'ਚ। ਔਰ ਪ੍ਰਾਰਥਨਾ ਇਸ ਵਚਨ ਦੇ ਦੁਆਰਾ ਤੁਹਾਡੇ ਲੋਕ ਖੁਦ ਆਪਣੇ ਮੁਖ ਚੋਂ ਕਰ ਸਕਣ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ ਹਾਂ। ਆਮੇਨ, ਆਮੇਨ, ਆਮੇਨ। Hallelujah. God bless you. ਪਰਮੇਸ਼ਵਰ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ, ਔਰ ਤੁਸੀਂ ਇਸ ਵਚਨ ਦੇ ਦੁਆਰਾ ਆਪਣੇ ਘਰ ਦੇ ਵਿੱਚ ਪ੍ਰਾਰਥਨਾ ਕਰੋ ਤਾਂ ਕਿ ਪਰਮੇਸ਼ਵਰ ਜਿੱਥੇ ਜਿੱਥੇ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਡੁੱਬ ਰਹੇ ਹੋ, ਅੱਜ ਇਸ ਵਚਨ ਦੀ ਸਾਮਰਥ ਦੇ ਦੁਆਰਾ ਬੋਲੋ ਤੇ ਤੁਸੀਂ ਬਾਹਰ ਆਓਗੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਆਮੇਨ, ਆਮੇਨ। ਹਾਲੇਲੂਇਆ।